ਮੈਂ ਬੋਲ ਰਿਹਾ ਜੇ ਆਤਮਾ ਬੈਠਾ ਹੈ, ਤੁਸੀਂ ਸੁਣ ਰਹੇ ਹੋ ਜੇ ਆਤਮਾ ਬੈਠਾ ਹੈ। ਬਾਣੀ 'ਚ ਇੱਕ ਥਾਂ ਕਿਹਾ ਮਹਾਰਾਜ ਨੇ, ਕਹਿੰਦੇ ਬੰਦੇ ਇਹ ਗੱਲ ਯਾਦ ਰੱਖੀ, ਜਿੰਨਾ ਸਮਾਂ ਆਤਮਾ ਬੈਠਾ ਤੂੰ ਓਨਾ ਸਮਾਂ ਹੀ ਸੁਖੀ ਏ, ਓਨਾ ਸਮਾਂ ਤੂੰ ਦੇਖੀ ਸੁਣੀ ਬੋਲੀ ਖਾਈ ਪਹਿਨੀ ਜਾ ਰਿਹਾ ਹੈ। ਜਿਸ ਦਿਨ ਅੰਦਰੋਂ ਆਤਮਾ ਉਡਾਰੀ ਮਾਰ ਗਿਆ ਨਾ, ਬਾਹਰ ਦਿਆਂ ਦੀ ਤੇ ਗੱਲ ਛੱਡ, ਘਰ ਦੇ ਵੀ ਤੈਨੂੰ ਘਰ ਰੱਖਣ ਨੂੰ ਤਿਆਰ ਨਹੀਂ ਹੋਣਗੇ। ਜਿੱਚਰ ਵਸਿਆ ਕੰਤ ਘਰ, ਜੀਓ ਜੀਓ ਸਭ ਕਹਾਤ, ਜਾਂ ਉੱਠੀ ਚਲਸੀ ਕੰਤੜਾ ਕੋਈ ਨਾ ਪੁੱਛੇ ਤੇਰੀ ਬਾਤ। ਕਹਿੰਦੇ ਅੰਦਰ ਦਾ ਆਤਮਾ ਉਡਾਰੀ ਮਾਰ ਗਿਆ। ਵੇਖੋ ਇਹ ਬੜੀ ਗਹਿਰੀ ਗੱਲ ਕਹੀ। ਕਹਿੰਦੇ ਤੂੰ ਲੋਕਾਂ ਵਿੱਚ ਜਾਣਾ, ਤੈਨੂੰ ਜੀ ਆਇਆਂ ਨੂੰ ਕਹਿੰਦੇ ਨੇ। ਸ਼ਬਦ ਵਰਤੇ, ਜਿੱਚਰ ਵਸਿਆ ਕੰਤ ਘਰ, ਜੀਓ ਜੀਓ ਸਭ ਕਹਾਤ। ਜਿੰਨਾ ਸਮਾਂ ਆਤਮਾ ਬੈਠਾ ਤੈਨੂੰ ਜੀ ਆਇਆਂ ਨੂੰ ਕਿਹਾ ਜਾ ਰਿਹਾ ਹੈ। ਜਿਸ ਦਿਨ ਅੰਦਰੋਂ ਆਤਮਾ ਉਡਾਰੀ ਮਾਰ ਗਿਆ, ਜਾਂ ਉੱਠੀ ਚਲਸੀ ਕੰਤੜਾ, ਉਹ ਜੀ ਆਇਆਂ ਨੂੰ ਕਹਿਣ ਦੀ ਦੂਰ ਦੀ ਗੱਲ, ਕੋਈ ਨਾ ਪੁੱਛੇ ਤੇਰੀ ਬਾਤ। ਬੰਦੇ ਤੇਰੀ ਕਿਸੇ ਬਾਤ ਥੋੜੀ ਪੁੱਛਣੀ ਆ। ਤਾਂ ਹੀ ਸਿੱਖ ਦਾ ਜਿਹੜਾ ਜੀਵਨ ਹੈ ਨਾ ਜੀ, ਸਿੱਖ ਨੂੰ ਕੋਈ ਪਿਆਰ ਨਾਲ ਫਤਿਹ ਵੀ ਬੁਲਾਏ ਨਾ, ਜੀ ਆਇਆਂ ਨੂੰ ਕਹੇ, ਇਹ ਆਪਣੇ ਅੰਦਰ ਝਾਤ ਮਾਰ ਕੇ ਰੱਬ ਦਾ ਸ਼ੁਕਰ ਕਰੇ, ਮਾਲਕਾ ਤੇਰੀ ਕਿਰਪਾ ਨਾਲ ਹਜੇ ਆਤਮਾ ਬੈਠਾ ਹੈ। ਜੇ ਬੈਠਾ ਤੇ ਕਹਿ ਰਿਹਾ ਨਾ ਕੋਈ, ਜਿਸ ਦਿਨ ਇਹ ਅੰਦਰੋਂ ਉਡਾਰੀ ਮਾਰ ਗਿਆ ਕਿਹਨੇ ਰੱਖਣਾ?